ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਦੇ ਉੱਪਰ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀਂ ਮਾਤਾ ਗੁਰਬਖਸ਼ ਕੌਰ ਜੀ, ਪਤਨੀ ਸਰਦਾਰ ਤਰਸੇਮ ਸਿੰਘ ਜੀ, ਜੋ ਕਿ ਗੁਰਬਖਸ਼ ਕੌਰ ਜੀ ਇਸ ਦੁਨੀਆ ਨੂੰ ਛੱਡ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਅੱਜ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਸੁਖਮਨੀ ਸਾਹਿਬ ਦੇ ਭੋਗ ਪਾਏ ਜਾ ਰਹੇ ਹਨ। ਔਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਮਾਤਾ ਗੁਰਬਖਸ਼ ਕੌਰ ਜੀ, ਜੋ ਸੀਨੀਅਰ ਅਕਾਲੀ ਲੀਡਰ, ਅਕਾਲੀ ਆਗੂ ਕੁਲਵਿੰਦਰ ਸਿੰਘ ਦੇ ਮਾਤਾ ਜੀ ਸਨ, ਇਸ ਮੌਕੇ ਤੇ ਪ੍ਰਮੁੱਖ ਸ਼ਖਸੀਅਤਾਂ ਪਹੁੰਚੀਆਂ ਔਰ Nawanshahr Doaba YouTube channel ਇਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੈ ਤੇ ਪੂਰੀ ਰਿਪੋਰਟ ਤੁਹਾਨੂੰ ਇਸ ਚੈਨਲ ਦੇ ਉੱਪਰ ਦਿਖਾਈ ਜਾਏਗੀ। ਕਾਫੀ ਸੀਨੀਅਰ ਲੀਡਰਸ਼ਿਪ ਇਸ ਮੌਕੇ ਤੇ ਪਹੁੰਚ ਰਹੀ ਹੈ ਔਰ ਇਸ ਮੌਕੇ ਤੇ ਚਾਹ ਪਾਣੀ ਦਾ ਲੰਗਰ ਚਲਾਇਆ ਜਾ ਰਿਹਾ ਹੈ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਪਿੰਡ ਵਾਸੀ, ਇਲਾਕਾ ਨਿਵਾਸੀ ਸ਼ਾਮਲ ਸਨ, ਉੱਥੇ ਹੀ ਸਮੂਹ ਲੀਡਰਸ਼ਿਪ ਵੀ ਇਸ ਮੌਕੇ ਤੇ ਪਹੁੰਚ ਰਹੀ ਹੈ ਔਰ ਚਾਹ ਪਾਣੀ ਦਾ ਲੰਗਰ ਚੱਲ ਰਿਹਾ ਹੈ। ਔਰ ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ, ਚਾਹ ਪਾਣੀ ਦਾ ਲੰਗਰ ਜੋ ਹੈ ਚੱਲ ਰਿਹਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਮਾਤਾ ਗੁਰਬਖਸ਼ ਕੌਰ ਜੀ ਬੀਤੇ ਦਿਨੀਂ ਜੋ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਅੱਜ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਦੇ ਉੱਪਰ ਸੁਖਮਨੀ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਔਰ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੋਂ ਤੁਸੀਂ ਇਹ Nawanshahr Doaba YouTube channel ਤੇ ਦੇਖ ਪਾ ਰਹੇ ਹੋ। ਇਹਨਾਂ ਦਾ ਪੂਰਾ ਪਰਿਵਾਰ ਜੋ ਕੁਲਵਿੰਦਰ ਸਿੰਘ ਜੀ ਸਨ, ਜਿੱਥੇ ਪਾਰਟੀ ਦੀ ਸੇਵਾ ਨਿਭਾ ਰਹੇ ਆ, ਉੱਥੇ ਹੀ ਲੋਕ ਸੇਵਾ ਵੀ ਇਹ ਕਰਦੇ ਨੇ। ਔਰ ਮਾਤਾ ਗੁਰਬਖਸ਼ ਕੌਰ ਜੀ ਵੀ ਹਮੇਸ਼ਾ ਹੀ ਲੋੜਵੰਦਾਂ ਦੀ ਮਦਦ ਕਰਦੇ ਰਹਿੰਦੇ ਸਨ। ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਅੱਜ ਸੁਖਮਨੀ ਸਾਹਿਬ ਦੇ ਭੋਗ ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾਏਗਾ। ਔਰ ਬਹੁਤ ਹੀ ਚੰਗੇ ਸੁਭਾਅ ਦੇ ਮਾਲਕ, ਹਰ ਇੱਕ ਨਾਲ ਮਿਲਣਸਾਰ ਮਾਤਾ ਗੁਰਬਖਸ਼ ਕੌਰ ਜੀ, ਔਰ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਹੀ ਖੜ੍ਹੇ ਰਹਿੰਦੇ ਸਨ। ਔਰ ਬੀਤੇ ਦਿਨੀਂ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਔਰ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਅੱਜ ਸੁਖਮਨੀ ਸਾਹਿਬ ਦੇ ਭੋਗ ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾਏਗਾ। ਔਰ ਇਹਨਾਂ ਦੀ ਕਮੀ ਕਦੀ ਵੀ ਪੂਰੀ ਨਹੀਂ ਹੋਵੇਗੀ। ਚਲੋ, ਅੱਜ ਆਓ ਚੱਲਦੇ ਹਾਂ ਗੁਰਦੁਆਰਾ ਬਾਬਾ ਅਦਲੀ ਜੀ ਦੇ ਅਸਥਾਨ ਤੇ, ਗੁਰਦੁਆਰਾ ਸਾਹਿਬ, ਜਿੱਥੇ ਸੁਖਮਨੀ ਸਾਹਿਬ ਦੇ ਭੋਗ ਅੱਜ ਪਾਏ ਜਾਣਗੇ ਔਰ ਇਸ ਮੌਕੇ ਤੇ ਸਮੂਹ ਲੀਡਰਸ਼ਿਪ ਵੀ ਪਹੁੰਚ ਰਹੀ ਹੈ ਤੇ ਸ਼ਰਧਾਂਜਲੀ ਦਿੱਤੀ ਜਾਏਗੀ। ਔਰ ਇਸ ਮੌਕੇ ਤੇ ਐਮਐਲਏ ਡਾਕਟਰ ਨਛੱਤਰਪਾਲ ਬਾਜ ਸਾਹਿਬ ਔਰ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ। ਔਰ ਪ੍ਰਵੀਨ ਕੁਮਾਰ ਬੰਗਾ ਤੇ ਉਹਨਾਂ ਦੇ ਨਾਲ ਹੋਰ।
ਜਿਸ ਕੀ ਵਸਤ ਸੋਈ ਲੈ ਜਾਏਗਾ। ਸੋਈ ਲੈ ਜਾਏਗਾ, ਜਿਸ ਕੀ ਵਸਤ ਸੋਈ ਲੈ ਜਾਏਗਾ। ਗੁਰਮੁਖ ਹੋਏ।
ਸੋ ਭਾਣਾ ਮੰਨੈ। ਗੁਰਮੁਖ ਹੋਏ, ਗੁਰਮੁਖ ਹੋਏ, ਸਹਿਜੇ ਹਰ ਰਸ ਪੀਜੈ। ਨਾਨਕ ਸੁਖ ਦਾਤਾ ਸਦਾ ਸਲਾਹਿਓ, ਰਸਨਾ ਰਾਮ ਰਵੀਜੈ, ਰਸਨਾ ਰਾਮ ਰਵੀਜੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਜਿਸ ਕੀ ਵਸਤ ਸੋਈ ਲੈ ਜਾਏਗਾ। ਰੋਸ ਕਿਸੈ ਸਿਉ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਜਿਸ ਕੀ ਵਸਤ ਸੋਈ ਲੈ ਜਾਏਗਾ। ਸੋਈ ਲੈ ਜਾਏਗਾ, ਸੋਈ ਲੈ ਜਾਏਗਾ, ਲੈ ਜਾਏਗਾ, ਸੋਈ ਲੈ ਜਾਏਗਾ, ਸੋਈ ਲੈ ਜਾਏਗਾ, ਸੋਈ ਲੈ ਜਾਏਗਾ।
ਇਸ ਮੌਕੇ ਤੇ ਪਰਮਪਾਲ ਸਿੰਘ ਖਾਲਸਾ।
ਰੋਸ ਕਿਸੈ ਸਿਉ ਕੀਜੈ, ਜਿਸ ਕੀ ਵਸਤ ਲੈ ਜਾਏਗਾ।
ਔਰ ਮਾਤਾ ਗੁਰਬਖਸ਼ ਕੌਰ ਜੀ ਦੇ ਜੋ ਪਿਛਲੇ ਦਿਨੀਂ ਗੁਰੂ ਚਰਨਾਂ ਵਿੱਚ ਜਾ ਬਿਰਾਜੇ, ਅੱਜ ਗੁਰਦੁਆਰਾ ਬਾਬਾ ਅਦਲੀ ਜੀ ਦੇ ਅਸਥਾਨ ਤੇ ਸੁਖਮਨੀ ਸਾਹਿਬ ਦੇ ਭੋਗ ਔਰ ਇਸ ਮੌਕੇ ਤੇ ਸ਼ਰਧਾਂਜਲੀ ਦਿੱਤੀ ਜਾਏਗੀ। ਸੀਨੀਅਰ ਲੀਡਰਸ਼ਿਪ ਪਹੁੰਚ ਰਹੀ ਹੈ ਔਰ ਗੁਰਬਾਣੀ ਕੀਰਤਨ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਉਹ ਕੀਤਾ ਜਾ ਰਿਹਾ ਹੈ।
ਤੇਰਾ ਤੁਝ ਮੈਂ ਕਿਛ ਨਹੀਂ ਕਬੀਰ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜੋ ਕਿਛ ਹੈ ਸੋ ਤੇਰਾ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਤੇਰਾ ਤੁਝ ਕੋ ਸੌਂਪਤੇ, ਤੇਰਾ ਤੁਝ ਕੋ ਸੌਂਪਤੇ। ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਤੇਰਾ ਤੁਝ ਕੋ ਸੌਂਪਤੇ, ਤੇਰਾ ਤੁਝ ਕੋ ਸੌਂਪਤੇ, ਤੇਰਾ ਤੁਝ। ਆਪੇ ਹਰਿ ਆਪੇ।
ਆਪੇ ਹਰਿ ਇੱਕ ਰੰਗ ਹੈ, ਰੰਗ ਹੈ।
ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ। ਜੋ ਤਿਸ ਭਾਵੈ ਸਾਈ ਗੱਲ ਚੰਗੀ। ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ। ਜਹ ਜਹ ਰਖਿਆ ਆਪ, ਜਹ ਜਹ ਰਖਿਆ, ਤਹ ਜਾਏ ਖੜੋਵਣਾ, ਜਾਏ ਖੜੋਵਣਾ, ਤਹ ਜਾਏ ਖੜੋਵਣਾ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੋਵਣਾ, ਤਿਵੈ ਜਿਉ ਹੋਵਣਾ, ਤਿਵੈ ਜਿਉ ਹੋਵਣਾ, ਤਿਵੈ ਜਿਉ। ਨਾਮ ਤੇਰੇ ਕੈ ਰੰਗ ਦੁਰਮਤ ਕੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਕੋਵਣਾ। ਜਪ ਜਪ ਤੁਧ ਨਿਰੰਕਾਰ ਪਰਮ ਜਪ ਜਪ ਤੁਧ ਨਿਰੰਕਾਰ ਪਰ ਤੇਰੇ
ਔਰ ਇਸ ਦੁੱਖ ਦੀ ਘੜੀ ਵਿੱਚ ਐਮੀ ਵਿਰਕ ਜੀ, ਜੋ ਇਹਨਾਂ ਦੇ ਰਿਸ਼ਤੇਦਾਰ ਨੇ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਜੋ ਤੇਰੀ ਜੋਣ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ।
ਮਾਤਾ ਗੁਰਬਖਸ਼ ਕੌਰ ਜੀ ਗਰਚਾ ਅਤੇ ਉਹਨਾਂ ਦਾ ਸਮੂਹ ਪਰਿਵਾਰ, ਉਹਨਾਂ ਦੀ ਰੂਹ ਦੀ ਕਲਿਆਣਤਾ ਵਾਸਤੇ ਮਹਾਰਾਜ ਦੇ ਹਜ਼ੂਰ ਉਹਨਾਂ ਦੇ ਪਤੀ ਸਰਦਾਰ ਤਰਸੇਮ ਸਿੰਘ ਜੀ, ਉਹਨਾਂ ਦੇ ਪੁੱਤਰ ਜਸਪਾਲ ਸਿੰਘ, ਕੁਲਵਿੰਦਰ ਸਿੰਘ ਅਤੇ ਸਮੂਹ ਗਰਚਾ ਪਰਿਵਾਰ ਦੇਸ਼ ਵਿਦੇਸ਼ ਤੋਂ ਇੱਥੇ ਆਣ ਕੇ ਸਾਰੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰ ਰਹੇ ਹਨ ਕਿ ਗਰੀਬ ਨਵਾਜ਼ ਸਤਿਗੁਰੂ, ਸਾਡੇ ਜੀਵਾਂ ਕੋਲੋਂ ਜਾਣੇ ਅਣਜਾਣੇ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ। ਕਈ ਵਾਰ ਅਸੀਂ ਜਾਣਦਿਆਂ ਵੀ ਕਈ ਗਲਤੀਆਂ ਕਰ ਜਾਂਦੇ ਹਾਂ, ਪਰ ਮਹਾਰਾਜ ਜੀ, ਤੁਸੀਂ ਬਖਸ਼ਣਹਾਰ ਹੋ। ਗਰੀਬ ਨਵਾਜ਼ ਸਤਿਗੁਰੂ ਜੀ, ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ, ਬਖਸ਼ ਲੈ ਸਭ ਸੱਚੇ ਸਾਹਿਬ। ਕੋਲੋਂ ਸੰਸਾਰ ਵਿੱਚ ਵਿਚਰਦਿਆਂ ਬਹੁਤ ਭੁੱਲਾਂ ਹੋ ਜਾਂਦੀਆਂ ਨੇ। ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਸਤਿਗੁਰੂ ਆਪਣੇ ਚਰਨਾਂ ਵਿੱਚ ਥਾਂ ਬਖਸ਼ਿਸ਼ ਕਰਨੀ। ਪਿੱਛੇ ਸਤਿਗੁਰੂ ਪਰਿਵਾਰ ਨੂੰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣਾ ਆਸਰਾ ਬਣਾ ਕੇ ਰੱਖਣਾ ਜੀ। ਇਸੇ ਤਰ੍ਹਾਂ ਸਭ ਪਰਿਵਾਰ ਨੂੰ ਬਖਸ਼ਿਸ਼ ਕਰਕੇ ਨਿਹਾਲ ਕਰਨਾ।
ਹੋਇ ਸੋ ਆਗਿਆਕਾਰੀ, ਤੁਮਰੀ ਗਤ ਮਿਤ ਨਾਨਕ ਦਾਸ ਸਦਾ ਕੁਰਬਾਨ, ਅਰਦਾਸ ਹਮਾਰੀ ਜੀਉ ਪਿੰਡ ਸਭ। ਕਹੋ ਨਾਨਕ ਸਭ
ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ
ਵਾਹਿਗੁਰੂ। ਬੋਲੋ ਜੀ ਭਾਈ, ਸਾਰੀ ਸੰਗਤ ਗੱਜ ਕੇ ਬੋਲੋ ਜੀ, ਬੋਲੋ ਜੀ। ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਸਭਨਾ ਮਰਨਾ ਆਇਆ, ਵਿਛੋੜਾ ਸਭਨਾ ਪੁੱਛੋ ਜਾਏ ਸਿਆਣਿਆ, ਅੱਗੇ ਮਿਲਨ ਕੇਨਾ। ਦਾਤਾ ਜੀਓ, ਆਪ ਜੀ ਦੇ ਮਹਾਂਵਾਕਾਂ ਦੇ ਅਨੁਸਾਰ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਦੇ ਮਹਾਂਵਾਕਾਂ ਦੇ ਅਨੁਸਾਰ ਦਾਤਾ ਜੀਓ, ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਮਾਤਾ ਗੁਰਬਖਸ਼ ਕੌਰ। ਦਾਤਾ ਜੀ, ਜੋ ਕਿ ਆਪ ਜੀ ਨੇ ਜਿੰਨੀ ਸੁਆਸਾਂ ਦੀ ਪੂੰਜੀ ਬਖਸ਼ਿਸ਼ ਕਰਨਾ ਕੀਤੀ, ਓਨੀ ਨੂੰ ਭੋਗਦਿਆਂ ਹੋਇਆਂ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ। ਦਾਤਾ ਜੀਓ, ਪਿੱਛੋਂ ਉਹਨਾਂ ਦੇ ਪਰਿਵਾਰ ਨੇ ਭਾਣੇ ਨੂੰ ਮੰਨਦਿਆਂ ਹੋਇਆਂ ਆਪ ਜੀ ਦੀ ਬਖਸ਼ੀ ਹੋਈ ਗੁਰਮਰਿਆਦਾ ਦੇ ਅਨੁਸਾਰ ਗ੍ਰਹਿ ਦੇ ਵਿਖੇ ਸ੍ਰੀ ਸਾਹਿਬ ਪਾਠ ਗੁਰਬਾਣੀਆਂ ਦੇ ਜਾਪ ਕਰਵਾਉਣਾ ਕੀਤੇ। ਸਾਰੇ ਹੀ ਪਰਿਵਾਰ ਨੇ ਰਲ ਮਿਲ ਕਰਕੇ ਤਿਨਾਂ ਦੇ ਸੁਪੁੱਤਰ ਭਾਈ ਕੁਲਵਿੰਦਰ ਸਿੰਘ ਅਤੇ ਭਾਈ ਜਸਪਾਲ ਸਿੰਘ, ਤਿਨਾਂ ਨੇ ਰਲ ਮਿਲ ਕਰਕੇ ਸਤਿਗੁਰੂ ਜੀਆਂ ਦੀਆਂ ਖੁਸ਼ੀਆਂ ਦੇ ਪਰਿਵਾਰ ਦੇ ਭਲੇ ਦੇ ਵਾਸਤੇ ਦਾਤਾ ਜੀਓ ਸ੍ਰੀ ਘਰ ਦੇ ਵਿਖੇ ਸ੍ਰੀ ਸਾਹਿਬ ਪਾਠ ਗੁਰਬਾਣੀਆਂ ਦੇ ਜਾਪ ਤਥਾ ਗੁਰਦੁਆਰਾ ਸਾਹਿਬ ਦੇ ਅੰਦਰ ਸ੍ਰੀ ਸੁਖਮਨੀ ਸਾਹਿਬ ਗੁਰਬਾਣੀਆਂ ਦੇ ਜਾਪ ਕਰਵਾਏ। ਦਾਤਾ ਜੀ, ਗੁਰਬਾਣੀਆਂ ਦੇ ਜਾਪ ਕਰਦਿਆਂ ਤੋਂ ਗ੍ਰੰਥੀ ਸਿੰਘਾਂ ਦੇ ਪਾਸੋਂ, ਪਰਿਵਾਰ ਵੱਲੋਂ ਸੇਵਾ ਕਰਦਿਆਂ ਤੋਂ, ਹਜ਼ੂਰੀ ਦੇ ਵਿੱਚ ਵਿਚਰਦਿਆਂ ਹੋਇਆਂ ਸੰਗਤ ਪਾਸੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ। ਦਾਤਾ ਜੀ, ਆਪ ਜੀ ਨੇ ਬਖਸ਼ ਲੈਣਾ, ਮਤ ਬਖਸ਼ਿਸ਼ ਕਰਨੀ, ਭੁੱਲਾਂ ਨੂੰ ਨਾ ਚਿਤਾਰਨਾ, ਪੜ੍ਹੀ ਸੁਣੀ ਕੇ ਗੁਰਬਾਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ। ਮਾਤਾ ਗੁਰਬਖਸ਼ ਕੌਰ ਦੇ ਮਾਤਾ ਜੀ ਦੇ ਰੂਹ ਨੂੰ ਸੁਖ ਸ਼ਾਂਤੀ ਬਖਸ਼ਿਸ਼ ਕਰਨੀ, ਕਿਰਪਾ ਕਰਨੀ। ਦਾਤਾ ਜੀਓ, ਆਪ ਜੀ ਦੇ ਲੜ ਲਾਉਣਾ, ਦਰਗਾਹ ਦੇ ਅੰਦਰ ਢੋਈ ਬਖਸ਼ਿਸ਼ ਕਰਨੀ, ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਵਿਛੜੀ ਹੋਈ ਰੂਹ ਦਾ ਭਲਾ ਕਰਨਾ। ਦਾਤਾ ਜੀਓ, ਪਿੱਛੋਂ ਪਰਿਵਾਰ ਨੇ ਸਤਿਗੁਰੂ ਸਾਹਿਬ ਜੀਓ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਵਾਸਤੇ 21,000 ਰੁਪਈਆ ਗੁਰਦੁਆਰਾ ਧੰਨ ਧੰਨ ਬਾਬਾ ਅਜ਼ਲੀ ਜੀ ਵਾਸਤੇ ਹਾਜ਼ਰ ਕੀਤਾ। ਉਪਰੰਤ ਸਤਿਗੁਰੂ ਸਾਹਿਬ ਜੀਓ, ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰਾ ਸਿੰਘ ਸਭਾ ਲਈ 5000 ਰੁਪਈਆ ਹਾਜ਼ਰ ਕੀਤਾ। ਸਕੂਲ ਵਾਸਤੇ ਸਤਿਗੁਰੂ ਸਾਹਿਬ ਜੀਓ 5000 ਰੁਪਈਆ ਹਾਜ਼ਰ ਕੀਤਾ। 5000 ਰੁਪਈਆ ਗੁਰਦੁਆਰਾ ਭਗਤ ਰਵਿਦਾਸ ਜੀ ਵਾਸਤੇ, 5000 ਰੁਪਈਆ ਸ਼ਿਵ ਜੀ ਦੇ ਮੰਦਿਰ ਵਾਸਤੇ ਸਤਿਗੁਰੂ ਸਾਹਿਬ ਜੀ ਸੇਵਾਵਾਂ ਦੇ ਵਿੱਚ ਹਾਜ਼ਰ ਕੀਤਾ। ਆਪ ਜੀ ਨੇ ਕਿਰਪਾ ਕਰਨੀ, ਜਿਨ੍ਹਾਂ ਭੰਡਾਰਿਆਂ ਚੋਂ ਮਾਇਆ ਆਈ, ਸੋ ਸੋ ਭੰਡਾਰੇ ਭਰਪੂਰ ਕਰਨੇ। ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸੇਵਕਾਂ ਦੀਆਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ। ਦਾਤਾ ਜੀਓ, ਆਪ ਜੀ ਦੇ ਚਰਨਾਂ ਦੇ ਪਾਸ ਅਰਦਾਸ ਦਿਲੋਂ ਬੇਨਤੀ ਹੈ, ਆਪ ਜੀ ਨੇ ਕਿਰਪਾ ਕਰ ਦਰ ਪ੍ਰਵਾਨ ਕਰਨੀ। ਹੁਕਮ ਦੇ ਅਨੁਸਾਰ ਪਰਿਵਾਰ ਨੇ ਭਾਣਾ ਮੰਨਦਿਆਂ ਹੋਇਆਂ ਸ੍ਰੀ ਸੁਖਮਨੀ ਸਾਹਿਬ ਗੁਰਬਾਣੀਆਂ ਦੇ ਜਾਪ, ਸ੍ਰੀ ਸਹਿਜ ਪਾਠ ਗੁਰਬਾਣੀਆਂ ਦੇ ਜਾਪ, ਕੀਰਤਨ, ਸਤਿਗੁਰੂ ਸਾਹਿਬ ਜੀਓ ਸ਼ਬਦ ਗਾਇਨ ਕੀਤੇ ਗਏ। ਦਾਤਾ ਜੀਓ, ਸਭਨਾ ਸੇਵਾਵਾਂ ਕਰਦਿਆਂ ਹੋਇਆਂ ਹੋਈਆਂ ਭੁੱਲਾਂ ਚੁੱਕਾਂ ਦੀਆਂ ਖਿਮਾ ਬਖਸ਼ਿਸ਼ ਦੇਣੀਆਂ, ਕਿਰਪਾ ਕਰਨੀ। ਪੜ੍ਹੀ ਸੁਣੀ ਗਈ ਗੁਰਬਾਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ, ਵਿਛੜੀ ਹੋਈ ਰੂਹ ਦਾ ਕਲਿਆਣ ਕਰਨਾ। ਦਾਤਾ ਜੀਓ, ਆਪ ਜੀ ਕਰੋ ਕਿਰਪਾ, ਦਰ ਆਈ ਹੋਈ ਸਰਬੱਤ ਸੰਗਤ ਨਿਹਾਲ ਕਰਨਾ ਕਰੋ। ਮੁੱਖ ਵਾਕ ਦੇ ਅਨੁਸਾਰ ਜੀਵਨ ਢਾਲਣ ਦੇ, ਜੀਵਨ ਬਣਾਉਣ ਦੇ ਬਲ ਉਦਮ ਸਮਰੱਥਾ ਬਖਸ਼ਿਸ਼ ਕਰਨੀ, ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦਾਤਾ ਜੀਓ, ਸੇਵਕ ਪਰਿਵਾਰਾਂ ਵੱਲੋਂ ਆਪਣੀ ਕਿਰਤ ਕਮਾਈ ਨੂੰ ਸੁੱਚਿਆਂ ਕਰਦਿਆਂ ਹੋਇਆਂ ਗ੍ਰੰਥੀ ਸਿੰਘਾਂ ਦੇ ਸਤਿਕਾਰ ਵਾਸਤੇ ਅਨੇਕਾਂ ਹੀ ਮਾਇਆ ਦੇ ਗੱਤੇ ਹਾਜ਼ਰ ਕੀਤੇ ਗਏ। ਰਾਗੀ ਸਿੰਘਾਂ ਦੇ ਸਤਿਕਾਰ ਦੇ ਵਾਸਤੇ ਮਾਇਆ ਦੇ ਗੱਤੇ ਹਾਜ਼ਰ ਕੀਤੇ ਗਏ। ਆਪ ਜੀ ਨੇ ਸਹਾਇ ਪ੍ਰਵਾਨ ਕਰਨੀ। ਸੇਵਕਾਂ ਵੱਲੋਂ ਸਤਿਗੁਰੂ ਸਾਹਿਬ ਜੀ ਆਪ ਜੀਆਂ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦੇ ਅੰਦਰੋਂ ਪੰਚਮ ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰਕੇ ਹਾਜ਼ਰ ਕੀਤੀ ਗਈ। ਆਪ ਜੀ ਨੇ ਕਿਰਪਾ ਕਰਨੀ, ਹੋਈਆਂ ਭੁੱਲਾਂ ਚੁੱਕਾਂ। ਪਰਿਵਾਰ ਵੱਲੋਂ ਜੀਓ ਆਇਆਂ ਨੂੰ ਆਖਿਆ ਜਾਂਦਾ ਹੈ ਭਾਈ, ਮਰਿਆਦਾ ਦੇ ਅਨੁਸਾਰ ਜੇ ਕੋਈ ਭਾਈ ਸ਼ੁਭ ਕਰਮ ਕਰਨਾ ਕਰੇ, ਉਸ ਨੂੰ ਗੁਰੂ ਘਰ ਦੇ ਵੱਲੋਂ ਸਿਰਪਾਉ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਹੈ। ਭਾਈ ਜਸਪਾਲ ਸਿੰਘ ਨੂੰ, ਮਾਤਾ ਜੀ ਦੇ ਸੁਪੁੱਤਰ ਨੂੰ ਬੇਨਤੀ ਹੈ ਭਾਈ, ਉੱਠ ਕਰਕੇ ਆਪਣਾ ਸਿਰਪਾਉ ਪ੍ਰਾਪਤ ਕਰੋ ਜੀ। ਨਿਹਾਲ।
ਭਾਈ, ਦਾਸ ਨੂੰ ਇਜਾਜ਼ਤ ਦਿਓ ਤੇ ਬੁਲਾਓ। ਦਾਸ ਤੋਂ ਬਾਅਦ ਹੋਰ।
ਮਾਤਾ ਗੁਰਬਖਸ਼ ਕੌਰ ਜੀ ਗਰਚਾ, ਜੋ ਸਾਨੂੰ ਪਿਛਲੇ ਦਿਨੀਂ ਸਦੀਵੀ ਵਿਛੋੜਾ ਦੇ ਗਏ ਸਨ, ਅੱਜ ਸਾਰੇ ਆਪਾਂ ਉਹਨਾਂ ਦੀ ਅੰਤਮ ਅਰਦਾਸ 'ਚ ਸ਼ਾਮਲ ਹੋਣ ਲਈ ਪਹੁੰਚੇ ਹਾਂ। ਮੈਂ ਸਮਝਦਾ ਹਾਂ ਕਿ ਜਿਹੜਾ ਗਰਚਾ ਪਰਿਵਾਰ ਆ, ਜਿੱਥੇ ਸਾਡੇ ਇਲਾਕੇ ਦਾ ਮੰਨਿਆ ਪਰਮੰਨਿਆ ਪਰਿਵਾਰ ਆ, ਕਿਸਾਨ ਪਰਿਵਾਰ ਆ, ਅਗਾਂਹ ਵਧੂ ਸੋਚ ਦਾ ਪਰਿਵਾਰ ਆ, ਉੱਥੇ ਹੀ ਇਹ ਪਰਿਵਾਰ ਹਮੇਸ਼ਾ ਸਮਾਜਿਕ ਕੰਮਾਂ ਦੇ ਅੰਦਰ ਵਡਮੁੱਲਾ ਯੋਗਦਾਨ ਪਾਉਂਦਾ ਆ। ਸੋ ਮੈਂ ਸਮਝਦਾ ਹਾਂ ਕਿ ਕੁਝ ਲੋਕ ਆਪਣੇ ਲਈ ਹੁੰਦੇ ਹਨ, ਕੁਝ ਲੋਕ ਉਹ ਹੁੰਦੇ ਹਨ ਜੋ ਲੋਕਾਂ ਨੂੰ ਸਮਰਪਿਤ ਹੁੰਦੇ ਹਨ। ਸੋ ਜਿੱਥੇ ਮਾਤਾ ਜੀ ਦੇ ਜਾਣ ਦੇ ਨਾਲ ਮੈਂ ਸਮਝਦਾ ਹਾਂ ਕਿ ਬਹੁਤ ਵੱਡਾ ਘਾਟਾ ਇਸ ਪਰਿਵਾਰ ਨੂੰ ਪਿਆ। ਮੈਨੂੰ ਯਾਦ ਆ, ਚਾਹੇ ਸਰੀਰਕ ਪੱਖੋਂ ਮਾਤਾ ਜੀ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਸਨ, ਲੇਕਿਨ ਮੈਂ ਸਮਝਦਾ ਹਾਂ ਕਿ ਇਸ ਪਰਿਵਾਰ ਦੀ ਇੱਕ ਐਡੀ ਵੱਡੀ ਮਿਸਾਲ ਆ, ਕਿਉਂਕਿ ਆਪਾਂ ਸੁਣਦੇ ਇਸ ਪਰਿਵਾਰ ਦੇ ਅੰਦਰ ਆਉਣ ਦਾ ਮੌਕਾ ਮਿਲਿਆ। ਮਾਤਾ ਜੀ ਨੂੰ ਇਸ ਤਰ੍ਹਾਂ ਫੁੱਲਾਂ ਵਾਂਗ ਰੱਖਿਆ ਗਿਆ ਸੀ ਕਿ ਮੇਰਾ ਵੀਰ ਕੁਲਵਿੰਦਰ ਸਿੰਘ, ਸ਼ਾਇਦ ਬਹੁਤ ਮਾਤਾ ਪਿਤਾ ਹੋਣਗੇ ਜਿਨ੍ਹਾਂ ਨੂੰ ਇਹੋ ਜਿਹਾ ਸੁਭਾਗ ਮਿਲਦਾ। ਸੋ ਮੈਂ ਸਮਝਦਾ ਹਾਂ ਕਿ ਉਹਨਾਂ ਦਾ ਵੀ ਬਹੁਤ ਵੱਡਮੁੱਲਾ ਯੋਗਦਾਨ ਸੀ, ਚਾਹੇ ਉਹਨਾਂ ਦੇ ਪਤੀ ਸਰਦਾਰ ਤਰਸੇਮ ਸਿੰਘ ਜੀ ਔਰ ਉਹਨਾਂ ਦੀਆਂ ਭੈਣਾਂ ਜਸਵਿੰਦਰ ਕੌਰ, ਕੁਲਵਿੰਦਰ ਕੌਰ, ਕੁਲਜੀਤ ਕੌਰ, ਉਹਨਾਂ ਸਾਰਿਆਂ ਦਾ ਬੜਾ ਵੱਡਾ ਯੋਗਦਾਨ ਸੀ, ਕਿਉਂਕਿ ਇਹ ਪਰਿਵਾਰ ਹਮੇਸ਼ਾ ਹੀ ਗੁਰੂ ਘਰ ਨੂੰ ਸਮਰਪਿਤ, ਜਿੱਥੇ ਲੋਕ ਸੇਵਾ ਨੂੰ ਸਮਰਪਿਤ ਰਹਿੰਦੇ ਆ, ਉੱਥੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਸੀਨੀਅਰ ਆਗੂ ਹਨ। ਅੱਜ ਉਚੇਚੇ ਤੌਰ ਤੇ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਸ਼ੋਕ ਸੰਦੇਸ਼ ਲੈ ਕੇ ਆਏ ਸੀ, ਕਿਉਂਕਿ ਉਹਨਾਂ ਨੇ ਅੱਗੇ ਜਾਣਾ ਸੀਗਾ, ਉਹ ਹਾਜ਼ਰੀ ਲਵਾ ਕੇ ਗਏ ਆ। ਇਸੇ ਤਰ੍ਹਾਂ ਇਸ ਹਲਕੇ ਦੇ ਵਿਧਾਇਕ ਡਾਕਟਰ ਨਛੱਤਰਪਾਲ ਜੀ, ਉਹ ਵੀ ਹਾਜ਼ਰੀ ਲਵਾ ਕੇ ਗਏ ਆ। ਇਸੇ ਤਰ੍ਹਾਂ ਸੁਖਵਿੰਦਰ ਕੁਮਾਰ ਜੀ ਸੁੱਖੀ, ਐਮਐਲਏ ਹਲਕਾ ਬੰਗਾ, ਉਹ ਵੀ ਹਾਜ਼ਰੀ ਲਵਾ ਕੇ ਗਏ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਆਪਾਂ ਸਿਰਫ ਦੋ ਚਾਰ ਬੁਲਾਰੇ ਬੁਲਾਉਣੇ ਹਨ। ਸਭ ਤੋਂ ਪਹਿਲਾਂ ਮੈਂ ਨਿਮਰਤਾ ਸਹਿਤ ਬੇਨਤੀ ਕਰਾਂਗਾ, ਸ਼੍ਰੀ ਦਿਨੇਸ਼ ਕੁਮਾਰ ਜੀ, ਸਾਬਕਾ ਡੀਓ, ਆ ਕੇ ਮਾਤਾ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਨ।
ਇਸ ਗੱਲ ਨੂੰ ਭੁੱਲ ਸਕਣ ਕਿ ਉਸ ਘਰ ਦੇ ਵਿੱਚੋਂ ਕਿਵੇਂ ਨਿਕਲਿਆ। ਇਸ ਪਰਿਵਾਰ ਨਾਲ ਸਾਂਝ ਬਣਾਈ ਰੱਖੀਏ ਤੇ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਦੁਬਾਰਾ ਫਿਰ ਕਰਦਾ ਕਿ ਪਰਮਾਤਮਾ ਉਹ ਸਾਡੀ ਮਾਤਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਤੁਸੀਂ ਸਾਰੇ ਚੱਲ ਕੇ ਆਏ, ਤੁਹਾਡਾ ਚੱਲ ਕੇ ਆਇਆ ਕਿ ਕਦਮ ਇਸ ਪਰਿਵਾਰ ਦੇ ਸਿਰ ਉੱਤੇ। ਵਾਹਿਗੁਰੂ ਜੀ ਕਾ ਖਾਲਸਾ।
ਪਰਿਵਾਰ ਨੇ ਉਹਨਾਂ ਦੀ ਕੇਅਰ ਕੀਤੀ ਹੈ। ਜੇ ਹਰ ਪਰਿਵਾਰ ਉਸ ਤੋਂ ਦਸਵੀਂ ਕੇਅਰ ਵੀ ਆਪਣੇ ਬਜ਼ੁਰਗਾਂ ਨੂੰ, ਵੱਡਿਆਂ ਨੂੰ ਦੇ ਪਾਵੇ, ਤਾਂ ਉਹ ਖੁਸ਼ ਨਸੀਬ ਹੋਊਗਾ ਪਰਿਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿੱਥੇ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੀ ਵਿਰਕ ਫੈਮਿਲੀ, ਕਿਉਂਕਿ ਪਰਿਵਾਰ ਦੀ ਬੜੀ ਨਜ਼ਦੀਕੀ ਰਿਸ਼ਤੇਦਾਰੀ ਆ, ਔਰ ਜਿੱਥੇ ਐਮੀ ਵਿਰਕ ਜੀ ਆਪ ਪਹੁੰਚੇ ਹਨ, ਉੱਥੇ ਉਹਨਾਂ ਦੇ ਸਤਿਕਾਰਯੋਗ ਪਿਤਾ ਕੁਲਜੀਤ ਸਿੰਘ ਜੀ ਪਰਿਵਾਰ, ਕੁਲਜੀਤ ਸਿੰਘ ਜੀ ਵਿਰਕ ਔਰ ਸਮੁੱਚਾ ਪਰਿਵਾਰ ਇਸ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਨਿਮਰਤਾ ਸਹਿਤ ਬੇਨਤੀ ਕਰਾਂਗਾ, ਸਰਦਾਰ ਜਰਨੈਲ ਸਿੰਘ ਜੀ ਬਾਹਰ, ਸਾਬਕਾ ਚੇਅਰਮੈਨ ਮਾਰਕਫੈੱਡ ਪੰਜਾਬ, ਉਹ ਆ ਕੇ ਆਪਣੀ
ਇਸ ਲਈ ਮੈਂ ਸਮਝਦਾ ਪਰਿਵਾਰ ਇੱਕ ਪੀੜ੍ਹੀ ਪਿੱਛੇ ਪੈ ਜਾਂਦਾ, ਜਦੋਂ ਮਾਤਾ ਨੇ ਚਲੇ ਜਾਣਾ, ਇੱਕ ਪੀੜ੍ਹੀ ਪਿੱਛੇ ਪੈ ਜਾਂਦਾ। ਬਾਕੀ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੁਲਾਰੇ ਨੇ ਦੱਸਿਆ, ਮੈਂ ਵੀ ਜਦੋਂ ਆਉਣਾ, ਇਹਨੇ ਕੁਲਵਿੰਦਰ ਨੇ ਕਹਿਣਾ, ਮੈਂ ਜੀ ਬਸ 5-4 ਦਿਨ ਲਈ ਚੱਲਾਂ, ਮੈਂ ਮੁੜ ਕੇ ਆ ਜਾਣਾ, ਮਾਤਾ ਜੀ ਠੀਕ। ਇਹ ਮੈਂ ਸਮਝਦਾ ਕਿ ਮੇਰਾ ਕਾਫੀ ਆਉਣ ਜਾਣ ਸੀ ਇੱਥੇ। ਸਰਦਾਰ ਤਰਸੇਮ ਸਿੰਘ ਜੀ ਬੜੇ ਸ਼ਰੀਫ, ਬਹੁਤ ਵਧੀਆ ਇਨਸਾਨ। ਜਿਸ ਤਰ੍ਹਾਂ ਮੈਂ ਸਮਝਦਾ ਇੰਨਾ ਸ਼ਰੀਫ ਇਨਸਾਨ ਮੈਂ ਅੱਜ ਤੱਕ ਜ਼ਿੰਦਗੀ ਵਿੱਚ ਨਹੀਂ ਦੇਖਿਆ। ਤੇ ਉਹਨਾਂ ਨੂੰ ਹੁਣ ਇਸ ਵੇਲੇ ਜਿਹੜੀ ਸਭ ਤੋਂ ਵੱਡਾ ਘਾਟਾ ਉਹਨਾਂ ਨੂੰ ਪਿਆ। ਬੱਚਿਆਂ ਨੂੰ ਤਾਂ ਪਿਆ, ਉਹਨਾਂ ਦਾ ਚਲੋ ਆਪਣੇ ਆਪਣੇ ਰਸਤੇ ਆ, ਉਹਨੇ ਚਲੇ ਜਾਣਾ, ਪਰ ਸਭ ਤੋਂ ਵੱਡਾ ਘਾਟਾ ਉਹਨਾਂ ਨੂੰ ਪਿਆ।
ਫਤਿਹ। ਮੈਂ ਮਾਫੀ ਚਾਹਾਂਗਾ, ਸਰਦਾਰ ਸੁਲਿੰਦਰ ਸਿੰਘ ਜੀ ਅੜਾਪੜ, ਹਰਪ੍ਰੀਤ ਸਿੰਘ ਜੀ ਖਾਰਾ, ਰਵਿੰਦਰ ਕਟਾਰੀਆ ਜੀ ਔਰ ਲਖਵੀਰ ਸਿੰਘ ਜੀ ਫਾਵੜਾ। ਮੈਂ ਹੁਣ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਾਮਰੇਡ ਮੰਗਤ ਰਾਮ ਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਚਲੇ ਗਏ, ਪਰਿਵਾਰ ਨੂੰ ਘਾਟਾ ਮਹਿਸੂਸ ਹੁੰਦਾ, ਸਾਨੂੰ ਵੀ ਸਭ ਨੂੰ ਹੁੰਦਾ। ਪਰ ਕਮਾਲ ਗੱਲ ਦੀ ਇਹ ਹੈ ਕਿ ਲੰਮਾ ਸਮਾਂ ਉਹ ਢਿੱਲੇ ਰਹੇ ਤੇ ਜਿੱਥੋਂ ਵਾਪਸ ਮੁੜਨ ਦੀ ਆਸ ਨਹੀਂ ਹੁੰਦੀ ਰਿਕਵਰੀ ਦੀ, ਲੇਕਿਨ ਇਹ ਭਰਾ ਦੋਨੋਂ, ਉਹਨਾਂ ਦੀਆਂ ਪਤਨੀਆਂ, ਪਰਿਵਾਰ ਸਾਰਾ, ਜੇ ਕੋਈ ਬੰਦਾ ਜ਼ੁਬਾਨ ਚੋਂ ਇਹ ਕੱਢਣ ਫਿਰਦਾ ਸੀ ਵੀ ਹੁਣ ਤਾਂ ਮਾਤਾ ਜੀ ਚਲੇ ਜਾਣ, ਤੇ ਨਾਲ ਹੀ ਇਹਨਾਂ ਦੀ ਜ਼ੁਬਾਨ ਚੋਂ ਆਉਂਦਾ ਸੀ, ਨਹੀਂ, ਇਹ ਤਾਂ ਨਾ ਕਹੋ ਕੁਝ। ਸ਼ਾਇਦ ਦੁਨੀਆ ਦੀ ਕੋਈ ਐਸੀ ਚੀਜ਼ ਦੱਸ ਦਿੰਦਾ ਉਹਨਾਂ ਨੂੰ ਵੀ ਆਹ ਚੀਜ਼ ਲਿਆਓ ਤੇ ਮਾਤਾ ਹੋਰ ਜੀ ਸਕਦੇ ਆ, ਸ਼ਾਇਦ ਇਹ ਦੋਨੋਂ।
ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ, ਉਹਨਾਂ ਨੂੰ ਇਸ਼ਨਾਨ ਕਰਾਉਣਾ ਹੈ। ਸੋ ਲੰਬੇ ਸਮੇਂ ਤੋਂ ਪਰਿਵਾਰ ਉਹਨਾਂ ਦੀ ਸੇਵਾ ਦੇ ਵਿੱਚ ਲੱਗਾ ਹੋਇਆ ਸੀ। ਸਾਡਾ ਫਰਜ਼ ਵੀ ਹੈ।
ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਇਸ ਪਰਿਵਾਰ ਬਾਰੇ ਬਹੁਤ ਸਾਰਾ ਕੁਝ ਦੱਸਿਆ, ਕਿਸ ਤਰ੍ਹਾਂ ਪਰਿਵਾਰ ਨੇ ਮਾਤਾ ਜੀ ਦੀ ਸੇਵਾ ਕੀਤੀ ਹੈ। ਡਾਕਟਰ ਸੰਧੂ ਸਾਹਿਬ ਨੇ ਬਹੁਤ ਬਾਖੂਬੀ ਦੱਸਿਆ, ਕਿਉਂਕਿ ਮਾਤਾ ਜੀ ਦੀ ਪਰਿਵਾਰ ਦੇ ਨਾਲ ਖੜ੍ਹ ਕੇ ਦਿਲਾਸਾ ਦਿੱਤਾ ਹੈ ਔਰ ਪਰਿਵਾਰ ਦਾ ਸਾਥ ਦੇਣ ਦਾ ਵਾਅਦਾ ਕੀਤਾ ਹੈ। ਮਾਤਾ ਜੀ ਲਈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ। ਤੁਹਾਡਾ ਇਸ ਲਈ ਸਾਰਿਆਂ ਦਾ ਧੰਨਵਾਦ ਹੈ। ਹੁਣ ਦੇਗ ਵਰਤੇਗੀ, ਉਪਰੰਤ ਗੁਰੂ ਦਾ ਲੰਗਰ ਵੀ ਤਿਆਰ ਹੈ। ਕੋਈ ਪ੍ਰਾਣੀ ਜਿਹੜਾ ਹੈ ਉਹ ਲੰਗਰ ਛਕੇ ਬਿਨਾਂ ਤੇ ਨਾ ਜਾਵੇ। ਸੋ ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਵੀ ਹੈ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੈਂ ਅਖੀਰ ਦੇ ਵਿੱਚ ਮੇਰੇ ਕੋਲ ਸੁਨੇਹਾ ਆਇਆ ਸੀ ਸਰਦਾਰ ਸਰਜੀਤ ਸਿੰਘ ਜੀ ਬਾਦਲ ਸਾਹਿਬ ਦਾ, ਉਹਨਾਂ ਵੱਲੋਂ ਵੀ ਮੈਂ ਪਰਿਵਾਰ ਦੇ ਨਾਲ ਦੁੱਖ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੱਥੇ ਸਾਡੇ ਪ੍ਰਧਾਨ ਜੀ ਨੇ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ, ਉੱਥੇ ਸਰਦਾਰ ਅੰਗਦ ਸਿੰਘ ਜੀ ਸੈਣੀ, ਸਾਬਕਾ ਐਮਐਲਏ Nawanshahr, ਉਹ ਵੀ ਆਏ ਹਨ, ਕਿਉਂਕਿ ਉਹਨਾਂ ਦੀ ਲੱਤ ਤੇ ਸੱਟ ਲੱਗੀ ਆ, ਉਹ ਬਾਹਰ ਬੈਠੇ ਆ ਤੇ ਮੈਨੂੰ ਉਹਨਾਂ ਨੇ ਸੁਨੇਹਾ ਦਿੱਤਾ ਕਿ ਮੇਰੇ ਵੱਲੋਂ ਵੀ ਹਾਜ਼ਰੀ ਲਵਾ ਦੇਣੀ। ਸੋ ਉਹਨਾਂ ਦਾ ਵੀ ਪਰਿਵਾਰ ਵੱਲੋਂ ਧੰਨਵਾਦ ਕੀਤਾ ਜਾਂਦਾ ਆ। ਸੋ ਇੱਥੇ ਹੀ ਸਮਾਪਤੀ ਆ ਜੀ। ਸਮੁੱਚੇ ਗਰਚਾ ਪਰਿਵਾਰ ਧੰਨਵਾਦ, ਧੰਨਵਾਦ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਪਰਮਾਤਮਾ ਇਸ ਪਰਿਵਾਰ ਦੇ ਉੱਤੇ ਮਿਹਰ।
ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਬਕਾ ਐਮਐਲਏ ਸ਼੍ਰੀ ਅੰਗਦ ਸੈਣੀ ਜੀ ਵੀ ਪਹੁੰਚੇ ਨੇ।